ਇੱਕ ਵਾਰ ਫੂਡ ਸਪਲਾਈ ਦੀ ਐਸ ਪੀ ਸੀ ਨੂੰ ਕਵਰ ਕਰਨ ਲਈ ਆਏ ਮੇਰੇ ਨਾਲ ਸੱਜੇ ਪਾਸੇ ਸਾਡੇ ਸੈਕਟਰੀ ਫੂਡ ਸਪਲਾਈ ਤਵਾੜੀ ਜੀ ਰਾਹੁਲ ਤਵਾੜੀ ਜੀ ਔਰ ਮੇਰੇ ਲੈਫਟ ਸਾਈਡ ਵਿਰਿੰਦਰ ਸ਼ਰਮਾ ਜੀ ਸਾਡੇ ਡਾਇਰੈਕਟਰ ਫੂਡ ਸਪਲਾਈ ਔਰ ਮੁੱਖ ਤੌਰ ਤੇ ਅੱਜ ਦੀ ਪੀ ਸੀ ਦਾ ਸਬੰਧ ਜਿਹੜੇ ਪੰਜਾਬ ਦੀ ਅੰਦਰ ਪੈੜੀ ਦੀ ਪਕਉਰਮੈਂਟ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ ਪੈਡੀ ਪ੍ਰੋਕੋਰਮੈਂਟ ਦੇ ਅੰਦਰ ਬਹੁਤ ਸਾਰੀਆਂ ਫੈਕਿਲਿਟੀਆਂ ਨੇ ਜਿਹੜੀਆਂ ਆਪਣੀ ਆਪਣੀ ਭੂਮਿਕਾ ਅਦਾ ਕਰਦੀਆਂ ਨੇ ਸੋਨਾ ਚੋਂ ਇੱਕ ਸਾਡੇ ਮਿਲਰ ਜਿਹੜੇ ਪੰਜਾਬ ਦੇ ਅੰਦਰ ਇਸ ਪੈਡੀ ਨੂੰ ਸਟੋਰ ਕਰਨ ਤੋਂ ਬਾਅਦ ਉਹਦੀ ਮਿਲنگ ਕਰਦੇ ਆ ਔਰ ਰਾਈਸ ਬਣਾ ਕੇ ਕੇਂਦਰੀਪੂਲ ਦੇ ਅੰਦਰ ਬਹੁਤ ਵੱਡਾ ਜਿਹੜਾ ਰਾਈਸ ਜਾਂਦਾ ਉਹਦੇ ਅੰਦਰ ਮੁੱਖ ਭੂਮਿਕਾ ਅਦਾ ਕਰਦੇ ਆ ਔਰ ਕਿਸੇ ਕਾਰਨਾ ਕਰਕੇ ਪਿਛਲੇ ਸਮੇਂ ਦੇ ਦੌਰਾਨ ਕੁਝ ਮਿਲਣਾ ਪੰਜਾਬ ਦੇ ਅੰਦਰ ਵੱਖ-ਵੱਖ ਕਾਰਨਾ ਕਰਕੇ ਉਹ ਇਸ ਪ੍ਰਕਿਰਿਆ ਤੋਂ ਉਹਨਾਂ ਨੂੰ ਬਾਹਰ ਜਾਣੇ ਪਏ ਉਹ ਡਿਫਾਲਟਰ ਹੋ ਗਏ ਸੋ ਦੇ ਲਈ ਮਾਨਯੋਗ ਮਹੌਕਮਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਓਟੀਐਸ ਜਿਹੜੀ ਪਿਛਲੇ ਕਾਲ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ ਹੈ। ਔਰ ਜਿਹੜੀ ਉਹਨਾਂ ਦੀ ਡਿਮਾਂਡ ਦੇ ਤੋਂ ਬਾਅਦ ਵੱਖ-ਵੱਖ ਮਿਲਰਜ਼ ਵੱਲੋਂ ਇਹ ਡਿਮਾਂਡ ਲਗਾਤਾਰ ਸਾਡੇ ਕੋਲ ਪਹੁੰਚਦੀ ਰਹੀ ਹੈ। ਕਿ ਸਾਡੇ ਲਈ ਓ.ਟੀ.ਐਸ ਲੈ ਕੇ ਆਓ ਔਰ ਅਸੀਂ ਬਿਜ਼ਨਸ ਕਰਨਾ ਚਾਹੁੰਦੇ ਆ ਸੋ ਉਹਨਾਂ ਦੀ ਮੰਗ ਨੂੰ ਧਿਆਨ ਚ ਰੱਖਦੇ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਉਹਨਾਂ ਦੀ ਗਵਾਈ ਦੇ ਵਿੱਚ ਕੈਬਨਿਟ ਨੇ ਇਸ ਓ.ਟੀ.ਐਸ ਨੂੰ ਪਾਸ ਕੀਤਾ। ਸੋ ਇਹ ਲਗਭਗ 1688 ਮਿਲਰ ਨੇ ਪੰਜਾਬ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਇਸ ODS ਦੇ ਅੰਦਰ ਅਸੀਂ ਕਵਰ ਕਰਨਾ ਔਰ ਇਹ 1688 ਜਿਹੜੇ ਮਿਲਰ ਨੇ ਇਹਨਾਂ ਵੱਲ ਲਗਭਗ 12000 ਕਰੋੜ ਰੁਪਇਆ ਜਿਹੜਾ ਬਕਾਇਆ ਖੜਿਆ ਹੈ ਜਿਹਦੇ ਵਿੱਚ 2000 2181 ਕਰੋੜ ਮੂਲ ਇਹਨਾਂ ਵੱਲ ਬਣਦਾ ਹੋਰ ਲਗਭਗ 10000 ਕਰੋੜ ਰੁਪਇਆ ਜਿਹੜਾ ਵਿਆਸ ਵਿਆਜ ਦਰ ਵਿਆਜ ਬਣਦਿਆ ਕਈ-ਕਈ ਸਾਲਾਂ ਤੋਂ ਸੋ ਇਹ ਟੋਟਲ 12181 ਕਰੋੜ ਰੁਪਇਆ ਜਿਹੜਾ ਇਹ ਮਿਲਰ ਦੇ ਵੱਲ ਬਕਾਇਆ ਸੀਗਾ ਜਿਹੜੇ ਦੇਣਦਾਰ ਸੀਗੇ ਡਿਪਾਰਟਮੈਂਟ ਦੇ ਸੋ ਇਹਨਾਂ ਦੇ ਲਈ ਇਹ ਜਿਹੜੀ ਆਡੀਐਸ ਦੀ ਪਾਲਸੀ ਹੈ ਉਹ ਕੱਲ ਪਾਸ ਕੀਤੀ ਹੈ ਸੋ ਇਹ ਜਿੰਨੇ ਵੀ ਮਿਲਰ ਨੇ ਇਹਨਾਂ ਨੂੰ ਜੇ ਜਾਕਮੋਸਤ ਪੈਸਾ ਦੇ ਦਿੰਦੇ ਆ ਤੋ ਵੀ ਇਹ ਜਿਹੜੀ ਦੁਬਾਰਾ ਆਪਣਾ ਬਿਜ਼ਨਸ ਖੜਾ ਕਰਨ ਦੇ ਵਿੱਚ ਇਹ ਜਲਦੀ ਆਣਗੇ ਆਦਰਵਾਈ ਇਹਨਾਂ ਨੂੰ ਤਿੰਨ ਕਿੱਸਾਂ ਦੇ ਵਿੱਚ 1 2 3 ਤਿੰਨ ਮਹੀਨਿਆਂ ਦੇ ਅੰਦਰ ਇਹਨਾਂ ਨੂੰ ਇਹ ਤਿੰਨ ਕਿੱਸਾਂ ਦੇ ਵਿੱਚ ਜਿੰਨਾ ਜਿੰਨਾ ਵੀ ਪੈਸਾ ਆਉਣਾ ਵੱਲ ਖੜਾ ਉਹ ਇਹ ਦੇ ਕੇ ਤੇ ਦੁਬਾਰਾ ਇਸ ਪ੍ਰਕਿਰਿਆ ਦੇ ਵਿੱਚ ਮਿਲੰਗ ਦੀ ਕਾਰੋਬਾਰੀ ਪ੍ਰਕਿਰਿਆਸ ਸ਼ਾਮਿਲ ਹੋ ਸਕਦੇ। ਉਹਰ ਨਾਲ ਦੀ ਨਾਲ ਜਿਹੜਾ ਅਸੀਂ ਮਹਿਸੂਸ ਕਰਦੇ ਆਂ ਕਿ ਇੱਕ ਤਾਂ ਬਹੁਤ ਵੱਡੀ ਜਿੱਤੇ ਇਹਨਾਂ ਨੂੰ ਪਰਸਨਲ ਸੂਟ ਹੋਏਗੀ। ਜਿਹੜਾ ਇਹਨਾਂ ਕੋਲ ਵਿਆਜ ਲਿਆ ਜਾਣਾ ਭਾਵੇਂ ਉਹ 10000 ਕਰੋੜ ਰੁਪਇਆ ਪਰ ਇੱਕ ਬਹੁਤ ਵੱਡਾ ਜਿਹੜਾ ਰਿਆਤ ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਮਿਲੀ ਆ ਜਿੰਨਾ ਵੀ ਇਹਨਾਂ ਦਾ ਮੂਲ ਖੜਿਆ ਭਾਅ ਵੀ ਇਹਨਾਂ ਨੇ 500 ਰੁਪਏ ਡਿਪਾਰਟਮੈਂਟ ਦਾ ਦੇਣਾ ਤੇ ਵਿਆਜ ਭਾਵੇਂ ਇਹਨਾਂ ਦਾ 5000 ਆ ਜਾਂ 4000 ਆ ਇਹ ਮੂਲ ਦਾ ਅੱਧਾ ਇਹ ਮੂਲ ਦਾ ਅੱਧਾ ਜਿਹੜਾ ਆ ਉਹ ਵਿਆਜ ਦੇਣਗੇ ਸੋ ਇਹ ਵੀ ਇੱਕ ਮੈਂ ਸਮਝਦਾ ਕਿ ਬਹੁਤ ਵੱਡੀ ਇਹਨਾਂ ਨੂੰ ਕਨਸੀਐਨ ਮਿਲੀ ਆ ਸੈਕੰਡ ਜਿਹੜੀਆਂ ਦੋ ਤਿੰਨ ਗੱਲਾਂ ਨੇ ਇਹ ਲੀਡਿਕੇਸ਼ਨ ਜੋ ਬਾਹਰ ਆਣਗੇ ਦੂਸਰਾ ਇਹ ਸਾਰੇ ਡੋਮੈਸਟਿਕ ਨੇ ਪੰਜਾਬੀ ਨੇ ਆਪਣੇ ਲੋਕ ਨੇ ਇਹਨਾਂ ਦੀ ਜਿਹੜੀਆਂ ਸਿੱਖ ਹੋਈਆਂ ਮਿੱਲਾਂ ਨੇ ਉਹ ਦੁਬਾਰਾ ਚਾਲੂ ਹੋਣਗੀਆਂ ਔਰ ਉਹਨਾਂ ਦੇ ਚਾਲੂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉਥੇ ਰੋਜ਼ਗਾਰ ਮਿਲੇਗਾ ਦੇ ਨਾਲ ਦੀ ਨਾਲ ਜਿਹੜੀ ਸਾਡੀ ਲਿਫਟਿੰਗ ਦੀ ਜਾਂ ਸਟੋਰੇਜ ਦੀ ਸਮੱਸਿਆ ਉਹਦੇ ਵਿੱਚ ਵੀ ਮੈਂ ਸਮਝਦਾ ਵੀ ਇਹ ਖਾਸੀ ਮਦ ਜਿਹੜੀ ਆ ਸਾਨੂੰ ਪੰਜਾਬ ਦੇ ਅੰਦਰ ਜਿਹੜੀ ਆ ਮਿਲੂਗੀ ਸੋ ਇਹ ਜਿੰਨੀ ਜਲਦੀ ਆਪਣੇ ਬਿਜ਼ਨਸ ਨੂੰ ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦੇ ਆ ਉਹਦੇ ਲਈ ਅਸੀਂ ਇਹਨਾਂ ਨੂੰ ਇਹ ਖੋਲ ਵੀ ਦਿੱਤੀ ਹੈ ਕਿ ਤੁਸੀਂ ਜੇ ਇਹਨੂੰ ਅਪਲਾਈ ਕਰਨ ਤੋਂ ਬਾਅਦ ਇਮੀਡੀਏਟਲੀ ਪੈਸੇ ਜਮ੍ਹਾਂ ਕਰਾਣੇ ਕਰਾਣਾ ਚਾਹੁੰਦੇ ਹੋ ਤਾਂ ਉਹ ਨਹੀਂ ਜਲਦੀ ਤੁਹਾਨੂੰ ਜਿਹੜਾ ਉਹ ਬਿਜ਼ਨਸ ਦੀ ਪ੍ਰਕਿਰਿਆ ਚ ਪਾਰੇ ਪੈਸੇ ਸਾਰੇ ਜਮ੍ਹਾਂ ਕਰਾਣ ਤੋਂ ਬਾਅਦ ਹੀ ਉਹ ਆਪਣਾ ਗਾਹ ਬਿਜ਼ਨਸ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰ ਪਾਣਗੇ ਸੋ ਮੈਂ ਸਮਝਦਾ ਕਿ ਪਹਿਲੋਂ ਵੀ OTSI 2017 ਚਾਈ 2019 ਚਾਈ ਪਰ ਇਹਨਾਂ ਦੀਆਂ ਡਿਮਾਂਡ ਸੀਗੀ ਕਿ ਸਾਨੂੰ ਇਸ ਰੂਪ ਦੇ ਵਿੱਚ ਓਟੀਐਸ ਮਿਲੇ ਤਾਂ ਜੋ ਅਸੀਂ ਵਾਅਦ ਤੋਂ ਵਾਅਦ ਜਿਹੜਾ ਉਹਦਾ ਲਾਭ ਉਠਾ ਸਕੀਏ ਸੋ ਜੋ ਉਹਨਾਂ ਦੀ ਡਿਮਾਂਡ ਸੀਗੀ ਜੋ ਚਾਹੁੰਦੇ ਸੀਗੇ ਅਸੀਂ ਕਾਫੀ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਦੀ ਡਿਮਾਂਡ ਉਹਨਾਂ ਦੀ ਇੱਛਾ ਦੇ ਨੇੜੇ ਤੇੜੇ ਪਹੁੰਚ ਕੇ ਸਾਰੇ ਸਾਡੇ ਅਧਿਕਾਰੀ ਸਹਿਬਾਨਾਂ ਨੇ ਅਸੀਂ ਸਾਰੇ ਮਿਹਨਤ ਕਰਕੇ ਏ او ٹی ਐਸ ਅੱਜ ਤੋਂ ਹੀ ਸਮਝ ਲਓ ਵੀ ਇਹ ਕੱਲ ਤੋਂ ਲਾਗੂ ਹੈ ਸੋ ਸਾਡੀ ਹੁਣ ਉਹਨਾਂ ਸਭ ਨੂੰ ਬੇਨਤੀ ਆ ਕਿ ਇਹਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ ਔਰ ਇਹਦਾ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੇ ਤਲਵਾਰ ਲੜਕਦੀ ਹੈ ਉਹ ਚੱਕੀ ਜਾਵੇ ਉਹ ਫਰੀडम ਹੋ ਕੇ ਆਜ਼ਾਦ ਹੋ ਕੇ ਆਪਣਾ ਕੰਮ ਕਰਨ ਡਿਪਾਰਟਮੈਂਟ ਵੱਲੋਂ ਪੂਰੀਆਂ ਸਹਵਾਵਾਂ ਜਿਹੜੀਆਂ ਸਾਡੀਆਂ ਲਾਈਬਿਲਟੀਆਂ ਜੋ ਅਸੀਂ ਨਵਾ ਦਿੱਤੀਆਂ ਨੇ ਤੇ ਗਾਂ ਜਿਹੜੀ ਪ੍ਰਕਿਰਿਆ ਆ ਮਿਲਿਮ ਚ ਦੁਆਰਾ ਸਾਮਲ ਹੋਣ ਦੀ ਉਹ ਵੀ ਅਸੀਂ ਤਿਆਰਬਰ ਤਿਆਰ ਬੈਠੇ ਆ ਸੋ ਮੈਂ ਸਮਝਦਾ ਕਿ ਇਹ ਕਾਫੀ ਵੱਡੀ ਮਾਤਰਾ ਜਿੱਥੇ ਉਹਨਾਂ ਨੂੰ ਰਾਹਤ ਮਿਲੂਗੀ ਉਥੇ ਵੱਡੀ ਪੱਧਰ ਤੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਔਰ ਫੂਡ ਸਪਲਾਈ ਵੱਲੋਂ ਜਿਹੜਾ ਪਹਿਲ ਕਦਮੀ ਕੀਤੀ ਗਈ ਆ ਇਹਦਾ ਉਹ ਵੱਡਾ ਲਾਭ ਠਾਣਗੇ ਇਹ ਅਸੀਂ ਜ਼ਰੂਰ ਤੁਹਾਡੇ ਰਾਂ ਹੀ ਉਹਨਾਂ ਸਾਬਨ ਹੋਏ ਸਿਰਹਾਬ ਦੇਣਾ ਚਾਹਨੇ